Weight loss ਤਾਂ ਸਾਰੀ ਕਰਦੇ ਨੇ ਮੈਡਮ, ਇਹ ਹਾਜ਼ਮੇ ਵਾਸਤੇ ਵਧੀਆ ਨੇ ਜੀ। ਇਹ ਯੂਰਿਕ ਐਸਿਡ ਯੂਰੀਏ ਨੂੰ ਜੀ ਛੱਡਦਾ ਨਹੀਂ ਹੈਗਾ ਜੀ।
ਹੂੰ
ਇਹ ਗਠੀਏ ਦਾ ਜੀ ਉਹ ਯੂਰਿਕ ਐਸਿਡ ਯੂਰੀਆ ਛੱਡਦੇ ਨਹੀਂ ਜੀ।
ਹੂੰ ਬਹੁਤ ਸਾਰੀਆਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਹੁੰਦੀਆਂ ਨੇ, ਐਲੋਪੈਥੀ ਕਿਤੇ ਨਾ ਕਿਤੇ ਗਲਤ ਰਿਐਕਟ ਵੀ ਕਰ ਰਹੀ ਹੈ ਸਾਡੀ ਕਿਡਨੀਜ਼ ਤੇ, ਤੇ ਤੁਸੀਂ ਇੱਕ ਸਸਤਾ ਜਿਹਾ ਸਿਰਪ ਬਣਾ ਕੇ ਦਾਅਵਾ ਕਰ ਰਹੇ ਹੋ।
ਹਾਂਜੀ ਮੈਡਮ। ਹਾਂਜੀ ਹਾਂਜੀ। ਇਹਦਾ ਲਿਕੁਇਡ ਇਹਦਾ ਲਿਕੁਇਡ ਫੂਡ ਆ ਮੈਡਮ ਮੇਰਾ। ਸ਼ੂਗਰ ਕੰਟਰੋਲ ਕਰਦਾ ਜੀ ਇਹ, ਸ਼ੂਗਰ ਕੰਟਰੋਲ ਕਰਦਾ ਜੀ ਇਹ ਜਾਮਣ ਦਾ।
ਇਹ ਕਿ- ਇਹ ਕਿਸ ਹਾਂ, ਅੱਜ ਦੇ ਸਮੇਂ ਦੇ ਵਿੱਚ ਸ਼ੂਗਰ ਦਾ ਇਲਾਜ ਬੜਾ ਘੱਟ ਪਾਇਆ ਜਾਂਦਾ ਹੈ, ਸ਼ੂਗਰ ਦਾ ਪੁਖਤਾ ਇਲਾਜ ਕੋਈ ਵੀ ਨਹੀਂ ਹੈ ਜਿਹੜੀ ਜੜੋਂ ਖਤਮ ਕਰ।
ਹਾਂਜੀ ਮੈਡਮ। ਹਾਂਜੀ, ਤੇ ਮੈਡਮ ਇਹ ਕੀ ਆ, ਜੇ ਥੋੜ੍ਹੀ ਬਹੁਤੀ ਗੋ- ਗੋਲੀ ਲੈਂਦਾ ਜੀ ਬੰਦਾ ਠੀਕ ਹੋ ਜਾਂਦਾ ਇਹਦੇ ਨਾਲ।
ਹੂੰ
ਜੇ ਜ਼ਿਆਦਾ ਆ ਵੀ ਆਪਣਾ ਦਵਾਈਆਂ ਨਾਲ ਵੀ ਕੰਟਰੋਲ ਨਹੀਂ ਹੁੰਦੀ ਸ਼ੂਗਰ, ਇਹ ਮੇਰਾ ਪੱਕਾ ਰਿਜ਼ਲਟ ਦੇ ਰਹੀ ਹੈ ਜੀ।
ਕਿਸਾਨ ਕਰਜ਼ਾ ਮੁਆਫੀ, ਕਿਸਾਨ ਖੁਦਕੁਸ਼ੀਆਂ ਤੇ ਅਜਿਹੇ ਹੋਰ ਵੀ ਜਿਹੜੇ ਕਿੱਸੇ ਨੇ, ਇਹਨਾਂ ਨੂੰ ਥੋੜੇ ਦਿਨ ਲਈ ਭੁਲਾ ਕੇ ਤਿੰਨ ਦਿਨ ਵਾਸਤੇ Punjab ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕਿਸਾਨ ਇੱਥੇ ਇਕੱਠਾ ਹੋਏ ਨੇ ਤੇ ਇੱਕ ਸਟਾਲ ਜਿੱਥੇ ਅ- ਅਸੀਂ ਇਸ ਵੇਲੇ ਮੌਜੂਦ ਹਾਂ, ਇਹ ਕਿਸਾਨ ਦਾਅਵਾ ਕਰ ਰਹੇ ਨੇ ਕਿ ਜਿਹੜੇ ਸਿਰਪ ਇਹਨਾਂ ਕੋਲ ਮੌਜੂਦ ਨੇ, ਆਰਗੈਨਿਕ ਫਾਰਮਿੰਗ ਕਰਦੇ ਨੇ ਕਿਸਾਨ ਗੁਰਮੀਤ ਸਿੰਘ। ਤੇ ਇਸ ਵੇਲੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਦਾਅਵਾ ਕਰਦੇ ਨੇ ਕਿ ਬਹੁਤ ਸਾਰੀਆਂ ਅਜਿਹੀਆਂ ਬਿਮਾਰੀਆਂ ਨੇ, ਇਹਨਾਂ ਦਾ ਸੇਵਨ ਕਰਨ ਦੇ ਨਾਲ ਉਹ ਬਿਮਾਰੀਆਂ ਜਿਹੜੀਆਂ ਨੇ ਕਾਫੀ ਹੱਦ ਤੱਕ ਠੀਕ ਹੋ ਰਹੀਆਂ ਨੇ। ਵਧੇਰੇ ਜਾਣਕਾਰੀ ਕਿਸਾਨ ਦੇ ਨਾਲ ਸਾਂਝੀ ਕਰ ਲੈਂਦੇ ਹਾਂ। ਕਿਸ ਕਿਸ ਤਰੀਕੇ ਦੇ ਨਾਲ ਬਣਾਇਆ ਗਿਆ ਇਹਨਾਂ ਸਿਰਪਸ ਨੂੰ?
ਮੈਡਮ ਇਹ ਔਰਗੈਨਿਕ ਮੈਂ ਸ਼ੂਗਰ ਕੇਨ ਪੈਦਾ ਕਰਿਆ ਜੀ, ਉਹਦਾ ਜੂਸ ਕੱਢ ਕੇ ਉਹਦੀ ਫਰਮੈਂਟੇਸ਼ਨ ਕਰੀ ਜੀ। ਜਿਵੇਂ ਤੀਹ ਚਾਲੀ ਪਰਸੈਂਟ ਪਾ ਕੇ ਜੀ ਮੈਂ ਸੇਬ ਪਾਇਆ ਜੀ ਅਤੇ ਉਹ ਸੇਬ ਦਾ ਬਣ ਗਿਆ ਜੀ।
ਹੂੰ ਹੂੰ
ਅਤੇ ਜਿਵੇਂ ਮੈਡਮ ਮੈਂ ਸ਼ੂ ਇਹ ਜਾਮਣ ਦਾ ਕਰਿਆ ਜੀ ਅਤੇ ਉਹ ਜਾਮਣ ਦਾ ਸਿਰਕਾ ਬਣ ਗਿਆ ਜੀ।
ਹੂੰ
ਐਲੋਵੀਰਾ ਜੀ, ਇਹਦੇ ਹੈਲਥ ਬੈਨੀਫਿਟ ਬਹੁਤ ਨੇ ਜੀ, ਰਿਜ਼ਲਟ ਵਧੀਆ ਮਿਲ ਰਹੇ ਨੇ ਮੈਡਮ।
ਹੂੰ
ਜਿਵੇਂ ਮੈਡਮ ਕਿੱਕਰ ਦੇ ਤੁੱਕੇ ਪਾ ਕੇ ਜੀ ਮੈਂ ਇਹ ਕਰਾਈ, ਕਿੱਕਰ ਦੇ ਤੁੱਕਿਆਂ ਨਾਲ ਜੀ ਜਿਵੇਂ weight loss ਤਾਂ ਸਾਰੀ ਕਰਦੇ ਨੇ ਮੈਡਮ, ਇਹ ਹਾਜ਼ਮੇ ਵਾਸਤੇ ਵਧੀਆ ਨੇ ਜੀ। ਇਹ ਯੂਰਿਕ ਐਸਿਡ ਯੂਰੀਏ ਨੂੰ ਜੀ ਛੱਡਦਾ ਨਹੀਂ ਹੈਗਾ ਜੀ ਇਹ।
ਹੂੰ ਹੂੰ
ਅਤੇ ਮੈਡਮ ਸਾਹ ਵਾਸਤੇ ਵਧੀਆ।
ਬਜ਼ੁਰਗਾਂ ਵਾਸਤੇ ਜਿਸ ਤਰ੍ਹਾਂ ਗੋਡਿਆਂ ਦਾ ਦਰਦ ਹੋ ਗਿਆ, ਦਿਲ ਦੇ ਮਰੀਜ਼।
ਗੋਡਿਆਂ ਦਾ ਦਰਦ ਮੈਡਮ ਕਿਤੇ ਵੀ ਦਰਦ ਆ ਜੀ ਅਤੇ ਉਹ ਦਰਦ ਤੋਂ ਬਹੁਤ ਵਧੀਆ ਵਧੀਆ ਇਹਦੇ ਹੈਲਥ ਬੈਨੀਫਿਟ ਨੇ ਜੀ, ਰਿਜ਼ਲਟ ਦੇ ਰਿਹਾ ਜੀ।
ਹੂੰ ਹੂੰ
ਜਿਵੇਂ ਜਿਹੜੇ ਮਰੀਜ਼ ਨਾ ਜੀ ਤੇ ਮੰਜੇ 'ਤੇ ਹੀ ਬੈਠੇ ਨੇ ਜੀ, ਉਹ ਵੀ ਮੇਰੇ ਚੱਲਣ ਲੱਗ ਗਏ ਦੋ ਕੁ ਮਹੀਨਿਆਂ 'ਚ।
ਹੂੰ ਜਿਸ ਤਰ੍ਹਾਂ ਗਠੀਏ ਦੀ ਕਿਸੇ ਨੂੰ।
ਗਠੀਏ ਦਾ ਜੀ ਉਹ ਯੂਰਿਕ ਐਸਿਡ ਯੂਰੀਆ ਛੱਡਦੇ ਨਹੀਂ ਜੀ, ਇਹਦਾ ਬਹੁਤ ਵਧੀਆ ਰਿਜ਼ਲਟ ਆ ਜੀ।
ਹੂੰ ਹੋਰ ਵੀ ਬਹੁਤ ਸਾਰੇ ਇੱਥੇ ਸਿਰਪ ਪਏ ਨੇ, ਸਾਰਿਆਂ ਦੀ ਜਾਣਕਾਰੀ ਜੇਕਰ ਤੁਸੀਂ ਬਰੀਫ ਦੇ ਵਿੱਚ ਸਾਂਝੀ ਕਰ ਦਿਓ ਤਾਂ।
ਬਹੁਤ ਨੇ ਜੀ। ਹਾਂਜੀ, ਜਿਵੇਂ ਐਲੋਵੀਰਾ ਜੀ ਸੈਕਸੁਅਲ ਪ੍ਰੋਬਲਮ ਵਾਸਤੇ ਵਧੀਆ ਜੀ, ਇਹ ਮੈਂਸੇਜ ਨਹੀਂ ਆਉਂਦੇ ਜੀ ਮਹੀਨੇ 'ਚ, ਇਹ ਸਹੀ ਕਰਦਾ ਜੀ।
ਹਾਂ ਜੀ।
ਅਤੇ ਮੈਡਮ ਗਲੋ ਆ ਜੀ, ਗਲੋ ਆ ਮੈਡਮ ਜਿਵੇਂ ਦਵਾਈਆਂ ਨਾਲ ਬੁਖਾਰ ਨਹੀਂ ਲੋਟ ਹੁੰਦਾ ਜੀ, ਇਹਦੇ ਇਹਦੇ ਦੋ ਤਿੰਨ ਚਮਚੇ ਲਓ ਜੀ, ਤਿੰਨ ਘੰਟਿਆਂ ਬਾਅਦ ਇਹ ਰਿਜ਼ਲਟ ਦਿੰਦਾ ਜੀ, ਜੇ ਬੁਖਾਰ ਉਤਰਦਾ ਨਹੀਂ ਨਾ।
ਹੂੰ ਹੂੰ ਇਹ ਤਾਂ ਤੁਸੀਂ ਅ, ਜਿਹੜੀ ਹੈ ਐਲੋਪੈਥੀ ਨੂੰ ਇੱਕ ਤਰ੍ਹਾਂ ਚੈਲੰਜ ਕਰ ਰਹੇ ਹੋ, ਕਿਉਂਕਿ ਬਹੁਤ ਸਾਰੀਆਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਹੁੰਦੀਆਂ ਨੇ, ਐਲੋਪੈਥੀ ਕਿਤੇ ਨਾ ਕਿਤੇ ਗਲਤ ਰਿਐਕਟ ਵੀ ਕਰ ਰਹੀ ਹੈ ਸਾਡੀ ਕਿਡਨੀਜ਼ ਤੇ, ਤੇ ਤੁਸੀਂ ਇੱਕ ਸਸਤਾ ਜਿਹਾ ਸਿਰਪ ਬਣਾ ਕੇ ਦਾਅਵਾ ਕਰ ਰਹੇ ਹੋ।
ਹਾਂਜੀ ਮੈਡਮ। ਹਾਂਜੀ ਹਾਂਜੀ। ਇਹਦਾ ਲਿਕੁਇਡ ਇਹਦਾ ਲਿਕੁਇਡ ਫੂਡ ਆ ਮੈਡਮ ਮੇਰਾ।
ਹੂੰ
ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ। ਇਹਦੇ ਰਿਜ਼ਲਟ ਬਹੁਤ ਵਧੀਆ।
ਕਿੰਨੇ ਰੁਪਏ ਦੀ ਹੈ ਇਹ ਬੋਟਲ?
ਸਿਰਫ ਸੌ ਰੁਪਏ ਹੀ ਦੇ ਰਿਹਾ ਜੀ ਮੈਂ ਮੇਲੇ ਕਰਕੇ ਇਹ, ਅਤੇ ਮੇਰਾ ਨਵਾਂ ਹੀ ਕੰਮ ਆ ਜੀ।
ਹਾਂ, ਵੈਸੇ ਕਿੰਨੇ ਦੀ ਹੈ? ਜੇ ਮੇਲੇ ਕਰਕੇ ਸੌ ਰੁਪਏ ਦੇ ਰਹੇ ਹੋ, ਵੈਸੇ ਇਹਦੀ ਕੀਮਤ ਕਿੰਨੀ ਹੈ?
ਵੈਸੇ ਮੈਡਮ ਚੰਡੀਗੜ੍ਹ ਜੀ ਮੇਰਾ ਡੇਢ ਕੁ ਸੌ ਰੁਪਏ ਦਾ ਵਿਕਦਾ ਜੀ ਇਹ ਇੱਕ ਇੱਕ ਬੋਟਲ, ਮੈਂ ਇੱਥੇ ਸੌ ਹੀ ਦੇ ਰਿਹਾ ਜੀ।
ਸੇਵਨ ਕਿਸ ਤਰ੍ਹਾਂ ਕੀਤਾ ਜਾਏ ਇਸ ਸਿਰਪ ਦਾ?
ਅਤੇ ਮੈਡਮ ਇਹ ਸਵੇਰੇ ਖਾਲੀ ਪੇਟ ਦੋ ਚਮਚੇ ਲਓ ਜੀ ਪਾਣੀ ਨਾਲ, ਅਤੇ ਘੰਟਾ ਇੱਕ ਚਾਹ ਨਹੀਂ ਪੀਣੀ ਜੀ ਕੋਈ ਚੀਜ਼ ਵੀ, ਅਤੇ ਬਾਕੀ ਦੋ ਚਮਚੇ ਮੈਡਮ ਸ਼ਾਮ ਨੂੰ ਪੀ ਲਓ।
ਹੂੰ
ਅਤੇ ਹਾਜ਼ਮਾ ਦਾ ਐਟ ਏ ਟਾਈਮ ਠੀਕ ਆ ਜੀ। ਜਿਵੇਂ ਤੁਸੀਂ ਕੋਈ ਖਾਲੀ ਪੇਟ ਬੰਦਾ ਦਵਾਈ ਲੈਂਦਾ ਜੀ, ਅਤੇ ਆਪਣੇ ਉਹ ਕੀ ਕਹਿੰਦੇ ਨੇ ਖਾਲੀ ਪੇਟ ਮਤਲਬ ਕੋਈ ਉਹ, ਹਾਂਜੀ ਹਾਂਜੀ, ਕੋਈ ਵੀ ਦਵਾਈ ਲੈਂਦੇ ਨੇ ਜੀ, ਉਹ ਬੰਦ ਕਰ ਦਿਓ ਐਟ ਏ ਟਾਈਮ, ਹਾਜ਼ਮਾ ਠੀਕ ਕਰੂ ਜੀ ਇਹ, ਉਹਦੇ ਨਾਲ ਵਧੀਆ ਰਿਜ਼ਲਟ ਮਿਲਣਗੇ।
ਬੈਟੀ ਹੋ ਗਈ ਜਾਂ ਕੁਝ ਵੀ। ਹੋਰ ਕਿਹੜੀ ਕਿਹੜੀ ਤਕਲੀਫਾਂ ਦਾ ਹੱਲ ਹੈ ਤੁਹਾਡੇ ਕੋਲ ਇਹਨਾਂ ਸਿਰਪਸ ਦੇ ਰੂਪ ਵਿੱਚ?
ਹਾਂਜੀ।
ਹੋਰ ਕਿਹੜੀ ਤਕਲੀਫਾਂ ਦਾ ਹੱਲ ਹੈ?
ਅਤੇ ਮੈਡਮ ਹੋਰ ਤਾਂ ਜੀ ਤੁਸੀਂ ਇੱਕ ਤਾਂ weight loss ਕਰਦਾ ਜੀ,
ਹੂੰ
ਸ਼ੂਗਰ ਕੰਟਰੋਲ ਕਰਦਾ ਜੀ, ਇਹ ਸ਼ੂਗਰ ਕੰਟਰੋਲ ਕਰਦਾ ਜੀ ਇਹ ਜਾਮਣ ਦਾ।
ਇਹ ਇਹ ਕਿਸ ਹਾਂ, ਅੱਜ ਦੇ ਸਮੇਂ ਦੇ ਵਿੱਚ ਸ਼ੂਗਰ ਦਾ ਇਲਾਜ ਬੜਾ ਘੱਟ ਪਾਇਆ ਜਾਂਦਾ ਹੈ।
ਹਾਂਜੀ ਮੈਡਮ।
ਸ਼ੂਗਰ ਦਾ ਪੁਖਤਾ ਇਲਾਜ ਕੋਈ ਵੀ ਨਹੀਂ ਹੈ ਜਿਹੜੀ ਜੜੋਂ ਖਤਮ ਕਰ ਦੇਵੇ।
ਹਾਂਜੀ। ਅਤੇ ਮੈਡਮ ਇਹ ਕੀ ਆ, ਜੇ ਥੋੜ੍ਹੀ ਬਹੁਤੀ ਗੋ ਗੋਲੀ ਲੈਂਦਾ ਜੀ ਬੰਦਾ ਠੀਕ ਹੋ ਜਾਂਦਾ ਇਹਦੇ ਨਾਲ।
ਹੂੰ
ਜੇ ਜ਼ਿਆਦਾ ਆ ਵੀ ਆਪਣਾ ਦਵਾਈਆਂ ਨਾਲ ਵੀ ਕੰਟਰੋਲ ਨਹੀਂ ਹੁੰਦੀ ਸ਼ੂਗਰ, ਇਹ ਮੇਰਾ ਪੱਕਾ ਰਿਜ਼ਲਟ ਦੇ ਰਹੀ ਹੈ ਜੀ, ਦਾਅਵਾ ਕਰ ਰਿਹਾ ਜੀ।
ਦਾਅਵਾ ਕਰ ਰਹੇ ਹੋ ਜੀ।
Punjab ਐਗਰੋ 'ਚ ਮੇਰਾ ਪ੍ਰੋਡਕਟ ਹੈ ਜੀ, ਇਹ ਵੇਚ ਰਹੇ ਨੇ ਮੇਰਾ।
ਇਹ ਤਾਂ ਬਹੁਤ ਲਾਹੇਵੰਦ ਜੋ ਤੁਸੀਂ ਜਾਣਕਾਰੀ ਸਾਂਝੀ ਕੀਤੀ। ਕਿੰਨੇ ਕੁ ਕਿੰਨੀ ਕੁ ਬੋਟਲਸ ਵੇਚ ਚੁੱਕੇ ਹੋ ਸਵੇਰ ਦੀਆਂ?
ਹਾਂਜੀ ਮੈਡਮ। ਅਤੇ ਮੈਡਮ ਅੱਜ ਮੈਂ ਪੰਜਾਹ ਕੁ ਬੋਟਲਾਂ ਵੇਚਦੀਆਂ ਜੀ, ਪੰਜ ਕੁ ਹਜ਼ਾਰ ਦਾ ਵੇਚਿਆ ਜੀ।
ਲੋਕਾਂ ਨੂੰ ਅਵੇਅਰ ਕਰ ਰਹੇ ਹੋ ਇਹਨਾਂ ਬਾਰੇ?
ਅਵੇਅਰ ਕਰ ਰਿਹਾ ਮੈਡਮ ਜਿਹੜਾ ਕੋਈ ਹੋ ਰਹੇ ਨੇ ਮੈਡਮ।
ਹੂੰ ਲੋਕ ਅਵੇਅਰ ਹੋ ਰਹੇ ਨੇ ਜੀ।
ਹਾਂਜੀ ਮੈਡਮ।
ਤਾਂ ਇਸ ਤਰ੍ਹਾਂ ਤੁਸੀਂ ਦੇਖਿਆ, ਮਹਿਜ਼ ਸੌ ਰੁਪਏ ਦੀ ਇਹ ਬੋਟਲ ਹੈ। ਅਨੇਕਾਂ ਬਿਮਾਰੀਆਂ ਦੇ ਇਲਾਜ ਸਿਰਫ ਇਸ ਸਿਰਪ ਦੇ ਵਿੱਚ ਨੇ। ਸਵੇਰੇ ਦੋ ਚਮਚ ਖਾਲੀ ਪੇਟ ਲੈਣ ਦੇ ਨਾਲ ਅਨੇਕਾਂ ਬਿਮਾਰੀਆਂ ਦੇ ਇਲਾਜ। ਐਲੋਪੈਥੀ ਨੂੰ ਬੜਾ ਵੱਡਾ ਚੈਲੰਜ ਦੇ ਰਹੇ ਨੇ। ਜਿਸ ਤਰ੍ਹਾਂ ਬਾਪੂ ਜੀ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹ ਦਾਅਵਾ ਕਰ ਰਹੇ ਨੇ ਕਿ ਬਿਮਾਰੀਆਂ ਦਾ ਇਲਾਜ ਦੋ ਚਮਚ ਸਿਰਪ ਦੇ ਵਿੱਚ ਹੈ, ਜ਼ਰੂਰ ਇਸ ਦਾ ਸੇਵਨ ਕਰੋ। ਵਧੇਰੇ ਜਾਣਕਾਰੀ ਲਈ ਨੀਚੇ ਨੰਬਰ ਜ਼ਰੂਰ ਅਸੀਂ ਫਲੈਸ਼ ਫਲੈਸ਼ ਕਰਾਂਗੇ ਇਹਨਾਂ ਦਾ। ਜੇਕਰ ਤੁਸੀਂ ਇਸ ਸੰਬੰਧੀ ਕੋਈ ਵੀ ਜਾਣਕਾਰੀ ਇਹਨਾਂ ਤੋਂ ਲੈਣਾ ਚਾਹੁੰਦੇ ਹੋ ਜਾਂ ਕਿਸੇ ਤਕਲੀਫ ਦੇ ਨਾਲ ਜੂਝ ਰਹੇ ਹੋ ਤਾਂ ਇਹਨਾਂ ਨਾਲ ਤੁਸੀਂ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ Suman Jaitley, Daily Post Punjabi, Punjab agriculture university, Ludhiana.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।